ਛੇਹਰਟਾ ਵਿਖੇ ਸਥਿਤ ਠਾਕੁਰ ਦੁਆਰਾ ਮੰਦਿਰ ਵਿਖੇ ਸਤਕੀਰਤਨ ਕਰਵਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਵਿਸ਼ੇਸ਼ ਹਾਜ਼ਰੀ ਭਰੀ ਅਤੇ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸ਼੍ਰੀ ਸੋਨੀ ਨੇ ਪਿਛਲੇ ਦਿਨੀ ਮੰਦਿਰ ਤੇ ਹੋਏ ਗ੍ਰਨੇਡ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ। ਇਸ ਮੌਕੇ ਸੁਨੀਲ ਜੀ ਮਹਾਰਾਜ, ਜਗਤ ਗੁਰੂ ਅਸ਼ਨੀਲ ਜੀ ਮਹਾਰਾਜ, ਮੰਦਿਰ ਦੇ ਉਪ ਪ੍ਰਧਾਨ ਡਾਕਟਰ ਰਾਕੇਸ਼ ਸ਼ਰਮਾ, ਡਾਕਟਰ ਮਦਨ ਮੋਹਨ, ਪਰਮਜੀਤ ਚੋਪੜਾ, ਅਮਨ ਵੇਰਕਾ, ਪੀਏ ਰਿਸ਼ੀਪਾਲ ਸਿੰਘ ਵੀ ਮੌਜੂਦ ਸਨ।
ਸੋ ਇਸ ਪਵਿੱਤਰ ਮੰਦਰ 'ਚ ਜਿਹੜੀ ਘਟਨਾ ਵਾਪਰੀ ਹੈ, ਮੈਂ ਸਮਝਦਾ ਉਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਹੈ। ਸੋ ਇਸ ਪਵਿੱਤਰ ਮੰਦਰ 'ਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇੱਥੇ ਗ੍ਰਨੇਡ ਜਿਹੜਾ ਉਹ ਸੁੱਟਿਆ ਗਿਆ। ਸੋ ਪ੍ਰਮਾਤਮਾ ਦੀ ਕਿਰਪਾ ਰਹੀ, ਕੋਈ ਜਾਨੀ ਨੁਕਸਾਨ ਤੇ ਹੋਇਆ ਨਹੀਂ, ਕਿਉਂਕਿ ਉਹਦੀ ਕਿਰਪਾ ਸੀ, ਪਰਮਾਤਮਾ ਦਾ ਘਰ ਸੀ। ਸਾਡੀ ਜਿਹੜੀ ਸੋਚ ਹੈ, ਉਹ ਸੋਚ ਜਿਹੜੀ ਹੈ ਸਮਾਜ ਪ੍ਰਤੀ ਹੈ। ਉਹਨਾਂ ਦੀ ਜਿਹੜੀ ਸੋਚ ਹੈ, ਅਸੀਂ ਉਹ ਸੋਚ ਨੂੰ ਕਾਮਯਾਬ ਹੋਣ ਨਹੀਂ ਦੇਣਾ। ਅਸੀਂ ਆਪਸੀ ਭਾਈਚਾਰੇ ਪ੍ਰੇਮ ਨੂੰ ਤੋੜਨਾ ਨਹੀਂ, ਅਸੀਂ ਸਮਾਜ ਨੂੰ ਇਕੱਠਿਆ ਰੱਖਣ ਵਾਲੇ ਹਾਂ। ਸਾਡੇ ਗੁਰੂਆਂ ਨੇ ਸਾਨੂੰ ਇਹੋ ਉਪਦੇਸ਼ ਦਿੱਤਾ ਹੈ, ਆਪਸੀ ਭਾਈਚਾਰੇ ਦਾ ਉਪਦੇਸ਼ ਦਿੱਤਾ। ਸੋ ਅਸੀਂ ਆਪਣੇ ਭਾਈਚਾਰੇ ਨੂੰ ਮਜ਼ਬੂਤ ਕਰਨਾ ਹੈ, ਉਹਨਾਂ ਦੀ ਸੋਚ ਮਗਰ ਅਸੀਂ ਜਾਣਾ ਨਹੀਂ।